Sirjana T V ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਸਾਡੀ ਜਿਬੀ ਯਾਤਰਾ ਦੌਰਾਨ ਅਸੀਂ ਹੁਣ ਆ ਪਹੁੰਚੇ ਹਾਂ Jalori, ਜਿਸ ਨੂੰ Jalori ਪਾਸ ਆਖਿਆ ਜਾਂਦਾ, ਜਿਹੜਾ ਦਸ ਹਜ਼ਾਰ ਦੋ ਸੌ ਅੱਸੀ ਫੁੱਟ ਦੀ ਉਚਾਈ ਤੇ ਹੈ ਔਰ ਜਿੱਬੀ ਤੋਂ ਲਗਭਗ ਬਾਰਾਂ ਕਿਲੋਮੀਟਰ ਦੇ ਦੂਰੀ ਤੇ ਹੈਗਾ। ਬਹੁਤ ਖੂਬਸੂਰਤ ਰਮਣੀਕ ਏਰੀਆ ਹੈ, ਤਿੰਨ ਸੌ ਸੱਠ ਡਿਗਰੀ ਵਿਊ ਹੈ, ਲੇਕ ਵਿਊ ਹੈ, ਜਿਹੜਾ ਤੁਹਾਨੂੰ ਅਸੀਂ ਅੱਗੇ ਜਾ ਕੇ ਦਿਖਾਵਾਂਗੇ। ਔਰ ਇੱਥੇ ਇਹਨਾਂ ਨੇ ਲਿਖਿਆ ਤਮੇ ਇੱਛਾ ਮਹਾਰੇ ਪਾਹੁਨੇ। ਭਾਵ ਕੀ ਆ? ਇਹ ਪਾਹੁਨੇ ਜਿਹੜਾ ਸ਼ਬਦ ਆਪਣੇ ਪ੍ਰਾਹੁਣੇ ਸ਼ਬਦ ਵਰਗਾ, ਕਿ ਤੁਸੀਂ ਸਾਡੇ ਇੱਥੇ ਬੜੇ ਸਤਿਕਾਰਤ ਪਿਆਰ ਵਾਲੇ ਮਹਿਮਾਨ ਹੋ, ਸਾਡੇ ਪ੍ਰਾਹੁਣੇ ਹੋ, ਇੱਥੇ ਤੁਸੀਂ ਆ ਕੇ ਇੱਥੋਂ ਦਾ ਆਨੰਦ ਮਾਣੋ। ਜਦੋਂ ਇਹ ਮੇਨ ਸਪੌਟ ਤੇ ਅਸੀਂ ਪਹੁੰਚਦੇ ਹਾਂ, ਇੱਥੇ ਕੁਝ ਹਿਮਾਚਲੀ ਸਮਾਨ ਵੇਚਿਆ ਜਾ ਰਿਹਾ ਔਰ ਸਾਹਮਣੇ ਮਹਾਕਾਲੀ ਦਾ ਮੰਦਿਰ ਹੈਗਾ। ਇਸ ਪਾਸੇ ਜਦੋਂ ਤੁਸੀਂ ਆਓਗੇ ਮੇਰੇ ਨਾਲ ਤਾਂ ਤੁਹਾਨੂੰ ਬੜਾ ਰਮਣੀਕ ਨਜ਼ਾਰਾ ਇੱਧਰ ਵੀ ਦਿਖਾਈ ਦੇਗਾ। ਚਾਰੇ ਪਾਸੇ ਖੂਬਸੂਰਤ ਦਰਖਤ ਨੇ, ਪਹਾੜ ਨੇ, ਬੜਾ ਕਮਾਲ ਦਾ ਏਰੀਆ ਇਹ ਹੈਗਾ। ਅਸੀਂ ਟਰੈਕਿੰਗ ਕਰਦੇ ਹੋਏ ਇੱਧਰ ਪਹੁੰਚਾਂਗੇ। ਲਗਭਗ ਪੰਜ ਕਿਲੋਮੀਟਰ ਲੇਕ ਦੀ ਟਰੈਕਿੰਗ ਹੈਗੀ ਆ ਔਰ ਜਿਹੜਾ ਨਾਲ ਦੀ ਨਾਲ ਤਿੰਨ ਸੌ ਸੱਠ ਡਿਗਰੀ ਵਿਊ ਆ, ਉਹ ਲਗਭਗ ਵੀਹ ਮਿੰਟ ਦੀ ਟਰੈਕਿੰਗ ਆ। ਤੋ ਆਓ ਆਪਾਂ ਹੁਣ ਅੱਗੇ ਚੱਲਾਂਗੇ ਤੇ ਅੱਗੇ ਜਾ ਕੇ ਤੁਹਾਨੂੰ ਫੇਰ ਜਿਹੜਾ ਨਾਲ ਨਾਲ ਅਸੀਂ ਦਿਖਾਉਂਦੇ ਰਹਾਂਗੇ। ਨੀਚਿਓਂ ਚੜ੍ਹਦੇ ਚੜਾਉਂਦੇ ਅਸੀਂ ਹੁਣ ਉੱਪਰ ਆਏ ਆ। ਥੋੜਾ ਜਿਹਾ ਟਰੈਕ ਟਫ ਹੈਗਾ। ਮੈਂ ਹੁਣ ਦੁਬਿਧਾ ਚ ਪੈ ਗਿਆ ਵੀ ਜਾਵਾਂ ਉੱਤੇ ਨਾ ਜਾਵਾਂ, ਹੱਡੀ 'ਚ ਥੋੜਾ ਦਰਦ ਆ, ਤੋ ਮੈਨੂੰ ਲੱਗਦਾ ਕਿ ਮੈਂ ਹੁਣ ਉੱਪਰ ਨਹੀਂ ਜਾਣ ਦਾ ਫੈਸਲਾ ਲਿਆ। ਬੱਚੇ ਨਾਲ ਜਾਣਗੇ, ਡਾਕਟਰ ਸਾਹਿਬ ਨਾਲ ਜਾਣਗੇ। ਇਹ ਉੱਤੋਂ ਦਾ ਸਾਰਾ ਵਿਊ ਇਹ ਤੁਹਾਡੇ ਲਈ ਲੇਕ ਦਾ ਲੈ ਕੇ ਆਉਣਗੇ। ਤਾਂ ਮੈਂ ਤਾਂ ਹੁਣ ਇੱਥੇ ਬੈਠ ਕੇ ਆ ਜਿਹੜੇ ਸਾਹਮਣੇ ਕੁਦਰਤ ਦਾ ਨਜ਼ਾਰਾ ਦਿਖ ਰਿਹਾ, ਥੋੜਾ ਸਮਾਂ ਤਾਂ ਇਹ ਮਾਣਦੇ ਆ, ਨਜ਼ਾਰਾ ਹੀ ਲੈਣਾ। ਤੋ ਜੁੜੇ ਰਹੋ, ਅੱਗੇ ਜਾ ਕੇ ਅਗਲੇ ਵਿਊ ਤੁਹਾਨੂੰ ਨਾਲ ਦਿਖਾਵਾਂਗੇ।